ਪੰਜਾਬ ਕਾਂਗਰਸ ਦੇ ਪਟਿਆਲਾ ਜ਼ਿਲ੍ਹੇ ਦੇ ਸਾਰੇ ਅਧਿਕਾਰੀ ਸਹਿਬਾਨ ਹਲਕਾ ਚਾਰਜੇਸ ਬੈਲਾ ਵਿੰਗ ਯੂਥ ਵਿੰਗ ਤੇ ਹੋਰ ਵੱਖ-ਵੱਖ ਜਿਹੜੇ ਸਾਡੇ ਵਿੰਗਸ ਨੇ ਉਹਨਾਂ ਦੇ ਸਰਗਰਮ ਕਾਰਕੁਨ ਅੱਜ ਬਾਬਾ ਪੀਮਰਾਓ ਬੇਦਖ ਹੋਰਾਂ ਦੀ ਬਾਰੇ ਜੋ ਇੱਕ ਹੱਦਕ ਪਰ ਟਿੱਪਣੀ ਅਮਿਤ ਸ਼ਾਹ ਹੋਰਾਂ ਨੇ ਰਾਜ ਸਮਝ ਕੀਤੀ ਹੈ ਉਸ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਨ ਲਈ ਅਸੀਂ ਸਾਰੇ ਇਕੱਤਰ ਹੋਏ ਹਾਂ ਵੈਸੇ ਦਾ ਭਾਜਪਾ ਤੇ ਆਰਐਸਐਸ ਦੀ ਜਿਹੜੀ ਦਲਿਤ ਵਿਰੋਧੀ ਮਾਨਸਿਕਤਾ ਹੈਗੀ ਹੈ ਔਰਤ ਵਿਰੋਧੀ ਮਾਨਸਿਕਤਾ ਹੈਗੀ ਹੈ ਸੰਵਿਧਾਨ ਵਿਰੋਧੀ ਮਾਨਸਿਕਤਾ ਹੈਗੀ ਹੈ ਉਹ ਜਦੋਂ ਦੀ ਅੱਜ ਤੋਂ 100 ਸਾਲ ਪਹਿਲਾਂ ਆਰਐਸਐਸ ਬਣੀ ਹੈਗੀ ਹੈ ਜਿਹਦਾ ਉਹਨਾਂ ਦੀ ਮਨੁੱਖ ਸਮ੍ਰਿਤੀ ਜੋ ਦਰਜ ਹੈਗਾ ਹੈ ਜੋ ਉਹਨਾਂ ਦੇ ਇਰਾਦੇ ਨੇ ਉਹ ਜਗ ਜਾਹਰ ਨੇ ਤੇ ਸਮੇ ਸਮੇ ਸਰ ਇਸ ਦਾ ਪਕਟਾਵਾ ਕਦੀ ਰੈਜ਼ਰਵੇਸ਼ਨ ਦੇ ਖਿਲਾਫ ਬੋਲ ਕੇ ਕਦੀ ਔਰਤਾਂ ਦੇ ਸਨਮਾਨ ਦੇ ਖਿਲਾਫ ਬੋਲ ਕੇ ਉਹਨਾਂ ਦੇ ਦਰਜੇ ਦੇ ਖਿਲਾਫ ਬੋਲ ਕੇ ਇਹ ਭਾਜਪਾਈ ਲੀਡਰ ਇਹਨਾਂ ਦੇ ਐਮਪੀ ਇਹਨਾਂ ਦੇ ਮਨਿਸਟਰ ਇਹਨਾਂ ਦੇ ਚੀਫ ਮਨਿਸਟਰ ਇਹਨਾਂ ਦੇ ਆਰਐਸਐਸ ਚੀਫ ਮੋਹਨ ਪਾਗਵਤ ਤੋਂ ਲੈ ਕੇ ਜਿਹੜੇ ਸੀਗੇ ਉਸ ਤੋਂ ਪਹਿਲਾਂ ਰਜੂ ਰਜੂ ਭయ్యా ਤੋਂ ਲੈ ਕੇ ਉਸ ਤੋਂ ਪਹਿਲਾਂ ਜਿਹੜੇ ਇਹਨਾਂ ਦੇ ਗੋਰਵਾਲਕਰ ਸੀਗੇ ਉਹਨਾਂ ਤੋਂ ਲੈ ਕੇ ਸਾਰੇ ਜਿਹਨੇ ਚੀਫ ਹੋਏ ਨੇ ਉਹ ਸਮੇ ਸਮੇ ਸਿਰ ਉਹਨਾਂ ਦੀ ਜਮਹੂਰੀਅਤ ਵਿਰੋਧੀ ਸੰਵਿਧਾਨ ਵਿਰੋਧੀ Dalit ਵਿਰੋਧੀ ਔਰਤ ਵਿਰੋਧੀ ਜੋ ਮਾਨਸਿਕਤਾ ਹੈਗੀ ਹੈ ਉਹ जगਜाहਰ ਹੁੰਦੀ ਰਹੀ ਹੈ ਪਰ ਪਿਛਲੇ 10 ਸਾਲ ਤੋਂ ਜਿਸ ਤਰ੍ਹਾਂ ਅਮਿਤ ਸ਼ਾਹ ਤੇ ਮੋਦੀ ਤੇ ਇਹਨਾਂ ਦੀ ਅਗਵਾਈ ਵਿੱਚ ਭਾਜਪਾ ਦੀ ਚੱਲ ਰਹੀ ਸਰਕਾਰ ਲਗਾਤਾਰ ਸੰਵਿਧਾਨ ਦੀ ਸੰਵਿਧਾਨਕ ਸੰਸਥਾਵਾਂ ਦੀ ਅਭੇਲਨਾ ਕਰ ਰਹੀ ਹੈ ਉਹਨਾਂ ਨੂੰ ਪੈਰਾਹਾਈਟ ਕੋਚਲ ਰਹੀ ਹੈ ਭਾਵੇਂ ਉਹ ਈਡੀ ਹੋਵੇ ਪਾਵੇਂ ਸੀਬੀਆਈ ਹੋਵੇ ਪਾਵੇਂ ਕੈਗ ਹੋਵੇ ਪਾਵੇਂ ਇਲੈਕਸ਼ਨ ਕਮਿਸ਼ਨ ਹੋਵੇ ਚਾਹੇ ਜੁਡੀਸ਼ਰੀ ਹੋਵੇ ਚਾਹੇ ਉਹ মিডিਆ ਵਰਗੇ ਉਸ ਸੰਸਥਾਨ ਹੋਣ ਜਿਵੇਂ ਉਹਨਾਂ ਦੀ ਕਦਰ ਘਟਾਈ ਕੀਤੀ ਹੈ ਉਹਨਾਂ ਨੂੰ ਆਪਣੀ ਜੇਬੀ ਜਥੇਵੰਦੀ ਬਣਾ ਲਿਆ ਗਿਆ ਉਹਨਾਂ ਚਾਹੇ ਆਰਐਸਐਸ ਦੇ ਬੰਦੇ ਫਿੱਟ ਕਰਕੇ ਸਾਰੇ ਸੰਵਿਧਾਨ ਦੀ ਭਾਵਨਾ ਨੂੰ ਕੁਚਲਿਆ ਗਿਆ ਹੈਗਾ ਉਸ ਦਾ ਇੱਕ ਚਰਮ ਰੂਪ ਸਾਨੂੰ ਪਿਛਲੇ ਹਫਤੇ ਜਦੋਂ ਸੰਵਿਧਾਨ ਦੇ ਬਾਰੇ ਦੋ ਦਿਨਾਂ ਬੜੀ ਤਿੱਖੀ ਬਹਿਸ ਹੋ ਰਹੀ ਸੀਗੀ ਤਾਂ ਜੋਰਾਂ ਢਿੱਡ ਵੀ ਸੀਗੀ ਉਹ ਅੰਮ੍ਰਿਤਸਰ ਦੇ ਮੂਹ ਵਿੱਚ ਆ ਗਈ ਤੇ ਉਸ ਨੇ ਬਾਬਾ ਪੀਮਰਾ ਅੰਬੇਦਕਰ ਸਾਹਿਬ ਦੇ ਬਾਰੇ ਅਜੇ ਹੱਦ ਤੱਕ ਪਰੇ ਟੰਗ ਨਾਲ ਅਜੇ ਇੱਕ ਮਜ਼ਾਈਆ ਟੰਗ ਨਾਲ ਉਹਨਾਂ ਨੇ ਇੱਕ ਆਪਣਾ ਵਿਖੇ ਵਿਖਿਆਨ ਦਿੱਤਾ ਹੈਗਾ ਜਿਸ ਤੋਂ ਸਾਰੇ ਮੁਲਕ ਵਿੱਚ ਰੋਸ਼ ਹੈਗਾ ਹੈ ਗੁੱਸਾ ਹੈਗਾ ਹੈ ਇਹ ਕਿਨਾਂ ਦੇ ਖਿਲਾਫ ਇੱਕ ਅੱਗ ਭੜਕੀ ਹੋਈ ਹੈਗੀ ਹੈ ਜਿਸ ਤੇ ਅੱਗ ਦੇ ਪ੍ਰਗਟਾਵੇ ਵਾਸਤੇ ਅਸੀਂ ਅੱਜ ਪਟਿਆਲੇ ਵਿੱਚ ਕਤਲ ਹੋਏ ਆ ਔਰ ਅਸੀਂ ਸ਼ਹਿਰ ਚੋਂ ਬਾਹਰ ਚ ਕਰਦੇ ਹੋਏ ਜਿਹੜਾ ਪ੍ਰਸ਼ਾਸਨ ਨੂੰ ਇਹ ਇਸ ਅੰਮ੍ਰਿਤਸਰ ਦੀ ਉਹਨਾਂ ਦੇ ਮਤਲੀ ਬਾਰੇ ਕਿ ਉਹਨਾਂ ਨੂੰ ਬਰਖਾਸ ਕੀਤਾ ਜਾਵੇ ਤੇ ਉਹ ਮਾਫੀ ਮੰਗਣ ਜਨਤਕ ਤੌਰ ਤੇ ਮਾਫੀ ਮੰਗਣ ਜੋ ਨੇ ਬਾਬਾ ਪੀਮਰਾਲ ਅੰਬੇਦਕਰ ਸਾਹਿਬ ਦੀ ਸ਼ਾਨ ਦੇ ਖਿਲਾਫ ਜਿਸ ਭਾਸ਼ਾ ਜਿਸ ਲੈਦਰ ਉਹਨਾਂ ਨੇ ਇਸਤੇਮਾਲ ਕੀਤਾ ਹੈਗਾ ਉਹਨਾਂ ਨੂੰ ਸ਼ਰਮਸਾਰ ਹੋਣਾ ਚਾਹੀਦਾ ਕਿ ਉਹਨਾਂ ਭਾਰਤੀ ਸੰਵਿਧਾਨ ਦੇ ਨਿਰਮਾਤਾ ਜਿਨ੍ਹਾਂ ਨੇ ਆਪਣਾ ਬੜਾ ਹੀ ਵੱਡਾ ਯੋਗਦਾਨ ਪਾ ਕੇ ਦੁਨੀਆ ਦਾ ਬਿਹਤਰੀਨ ਸੰਵਿਧਾਨ ਰਚਾਇਆ ਹੈਗਾ ਉਸ ਦੇ ਨਿਰਮਾਤਾ ਦੇ ਖਿਲਾਫ ਆਪਣੀ ਜੋ ਬਿਮਾਰ ਜ਼ਹਿਨियत ਹੈਗੀ ਹੈ ਦਲਿਤ ਭੋਦੀ ਜ਼ਹਿਨियत ਹੈ ਔਰਸ મોદી ਜਹਨੀयत ਹੈ ਜੋਦਾ ਸ਼੍ਰੀਆਮ ਸੰਵਿਧਾਨਕ ਮੰਚ ਤੇ ਜਿਹੜਾ ਮੰਦਰ ਆ ਲੋਕ ਸਭਾ ਦਾ ਜਿਹੜਾ ਆਪਣਾ ਜਮਹੂਰੀਅਤ ਦਾ ਜਿਹਨੂੰ ਆਪਾਂ ਮੰਦਰ ਕਹਿੰਦੇ ਆ ਰਾਜ ਸਭਾ ਲੋਕ ਸਭਾ ਉੱਥੇ ਜਾ ਕੇ ਜੋ ਪ੍ਰਗਟਾਵਾ ਕੀਤਾ ਹੈਗਾ ਇਹ ਸ਼ਰਮ ਦੀ ਗੱਲ ਹੈ ਔਰ ਅਮਿਤ ਸ਼ਾਹ ਨੂੰ ਮਾਫੀ ਮੰਗਣੀ ਚਾਹੀਦੀ ਹੈ ਤੇ મોદી ਸਰਕਾਰ ਨੂੰ ਉਸ ਨੂੰ ਬਰਖਾਸਤ ਵੀ ਕਰਨਾ ਚਾਹੀਦਾ ਹੈ